ਸਾਰਿਆਂ ਨੇ ਆਪੋ ਆਪਣੇ ਦਿਲ ਦੇ ਵਲਵਲੇ ਜਿਹੜੇ ਆ ਉਹ ਤੁਹਾਡੇ ਨਾਲ ਸਾਂਝੇ ਕਰ ਲਏ ਆ। ਮੇਰੇ ਤੋਂ ਪਹਿਲਾਂ ਜਿਹੜੀ ਗੱਲ ਹੋਈ ਸੀ ਭਾਈ ਸੁਖਦੀਪ ਸਿੰਘ ਦੀ, ਉਹਦੇ ਵਿੱਚੋਂ ਮੈਂ ਕੋਟ ਲੈ ਕੇ ਉਹ ਗੱਲ ਨੂੰ ਅੱਗੇ ਤੋਰਾਂ ਤੇ ਗੱਲ ਸਮਝਣੀ ਸੌਖੀ ਰਹਿੰਦੀ ਆ। ਉਹਨਾਂ ਨੇ ਜਿਹੜੀ ਗੱਲ ਕੀਤੀ ਨਾ ਦਾਅਵੇਦਾਰੀ ਦੀ, ਵੀ ਪੰਥ ਦੇ ਉੱਤੇ ਦਾਅਵੇਦਾਰੀ ਕਿਹਦੀ, ਅੱਜ ਤੇ ਜਿਹੜਾ ਸੱਥ 'ਚ ਬੈਠਾ ਤਾਸ਼ ਕੁੱਟਣ ਡਿਆ ਉਹ ਕਹਿੰਦਾ ਮੇਰੀ ਵੀ ਦਾਅਵੇਦਾਰੀ ਹੈ, ਜਿਹੜੀ ਜੋ ਸਾਡੇ ਅਸਲ ਹਾਲਾਤ ਨੇ। ਸ਼ਾਮ ਨੂੰ ਜਿਹੜਾ ਚਾਰ ਪੈਗ ਲਾ ਲੈਂਦਾ ਉਹ ਵੀ ਟੱਲੀ ਹੋ ਕੇ ਕਹਿੰਦਾ ਪੰਥ ਦੀ ਦਾਅਵੇਦਾਰੀ ਮੇਰੇ ਕੋਲ। ਜਿਹੜਾ ਸ਼ਾਮ ਨੂੰ ਜਾ ਕੇ ਗਾਤਰਾ ਕਿੱਲੀ ਤੇ ਟੰਗ ਲੈਂਦਾ ਤੇ ਹੋਲੀ ਖੇਡਣ ਲੱਗ ਪੈਂਦਾ, ਸਿਰ ਮੂੰਹ ਰੰਗ ਲੈਂਦਾ ਤੇ ਦਿਖਦਾ ਸਾਫ਼ ਵੀ ਕੰਮ ਨਿਕਲ ਗਿਆ ਹੱਥੋਂ, ਸਿੱਖੀ ਵਾਲਾ ਕੁਝ ਨਹੀਂ ਹੈਗਾ, ਉਹ ਵੀ ਬਾਅਦ ਚ ਕਹਿੰਦਾ ਵੀ ਦਾਅਵੇਦਾਰੀ ਪੰਥ ਦੀ ਸਾਡੇ ਕੋਲ। ਤੇ ਇਹਨਾਂ ਸਾਰਿਆਂ 'ਚ ਇੱਕ ਚੀਜ਼ ਸਾਂਝੀ ਆ ਜਿਹੜੀ ਸਾਰਿਆਂ ਦੇ ਵਿੱਚ ਆ ਨਾ, ਉਹ ਇਹ ਆ, ਉਹ ਕਹਿੰਦੇ ਵੀ ਕੱਲੀ ਸਾਡੇ ਕੋਲ। ਤੇ ਇਹ ਬਿਮਾਰੀ ਸਾਡੇ ਵਿੱਚ ਵੀ ਹੈਗੀ। ਜਦੋਂ ਅਸੀਂ ਇਹ ਗੱਲ ਕਰਦੇ ਆ ਵੀ ਅਸੀਂ ਹੀ ਆਹ ਗੱਲ ਕਰਦੇ ਆ, ਇੱਥੇ ਮਾਰ ਪੈਂਦੀ। ਗੁਰੂ ਮਹਾਰਾਜ ਤੋਂ ਇਲਾਵਾ ਕਿਸੇ ਦਾ ਇਹ ਦਾਅਵਾ ਨਹੀਂ ਗਾ ਇਹ ਗੱਲ ਕਹਿਣ ਦਾ ਵੀ ਸਾਡੇ ਤੋਂ ਬਿਨਾਂ ਕਿਸੇ ਨੇ ਇਹ ਗੱਲ ਨਹੀਂ ਕੀਤੀ ਜਾਂ ਸਾਡੇ ਤੋਂ ਬਿਨਾਂ ਕਿਸੇ ਨੇ ਸੰਘਰਸ਼ ਨਹੀਂ ਕੀਤਾ। ਇਹ ਸਿਰਫ ਤੇ ਸਿਰਫ ਇਲਾਹੀ ਦਾਅਵਾ ਗੁਰੂ ਮਹਾਰਾਜ ਕੋਲ, ਉਹ ਯੂਨੀਕ ਨੇ, ਉਹ ਵਿਲੱਖਣ ਨੇ। ਅਸੀਂ ਸਾਰੇ ਇੱਥੇ ਦੁਨਿਆਵੀ ਜਿਹੜੇ ਝਮੇਲੇ ਨੇ ਇਹਦੇ ਵਿੱਚ ਫਸੇ ਹੋਏ ਆਪੋ ਆਪਣੀਆਂ ਗੱਲਾਂ ਕਰਦੇ ਤੇ ਸੰਪੂਰਨ ਕੋਈ ਨਹੀਂਗਾ। ਇਹ ਸੱਚਾਈ ਹੈ ਸਾਡੀ। ਜਦੋਂ ਅਸੀਂ ਇਹ ਵਹਿਮ ਪਾਲ ਲੈਂਦੇ ਆ ਕਿ ਫਲਾਨਾ ਬੰਦਾ ਪੂਰਾ, ਉਦੋਂ ਮਾਰ ਪੈਂਦੀ। ਬੰਦਿਆਂ 'ਚ ਹਮੇਸ਼ਾ ਕਮੀਆਂ ਨੇ, ਕਿਹਦੇ 'ਚ ਨਹੀਂ ਹੈਗੀਆਂ? ਕੋਈ ਬਾਂਹ ਖੜਾ ਕਰਕੇ ਮਾਈ ਦਾ ਲਾਲ ਕਹਿ ਦੇ ਵੀ ਮੇਰੇ 'ਚ ਕਮੀ ਨਹੀਂ ਹੈਗੀ ਜੀ, ਮੈਂ ਤੇ ਬੜਾ ਦੁੱਧ ਧੋਤਾ। ਇੱਥੇ ਬੈਠਾ ਤੇ ਇੱਥੇ ਖਲੋ ਕੇ ਬੋਲਣ ਵਾਲਾ ਮੇਰੇ ਤੋਂ ਲੈ ਕੇ ਹਰ ਇੱਕ ਬੰਦੇ ਦੇ ਵਿੱਚ ਕਮੀ। ਇਹ ਅਸੀਂ ਵੇਖਣਾ ਹੈ ਵੀ ਕਮੀਆਂ ਕੱਢ ਕੇ ਅੱਗੇ ਚੱਲਣਾ ਆ, ਜਾਂ ਕਮੀਆਂ ਨੂੰ ਵੇਖ ਕੇ ਚੁੱਪ ਕਰਕੇ ਬਹਿ ਕੇ ਅੱਗੇ ਚੱਲਣਾ ਆ, ਜਾਂ ਕਮੀਆਂ ਨੂੰ ਦਰਕਨਾਰ ਕਰਕੇ ਤੇ ਇਕੱਠੇ ਹੋ ਕੇ ਅੱਗੇ ਚੱਲਣਾ। ਤਿੰਨ ਹੀ ਰਾਹ ਨੇ। ਪਹਿਲਾ ਹੈਗਾ ਵੀ ਕਮੀਆਂ ਕੱਢ ਲਓ, ਇੱਕ ਦੂਜੇ ਨੂੰ ਭੰਡ ਲਓ ਤੇ ਆਪਸ ਦੇ ਉਲਝਦੇ ਫਿਰੋ। ਦੂਜਾ ਹੈਗਾ ਵੀ ਕਮੀਆਂ ਤੁਹਾਨੂੰ ਦਿਖਦੀਆਂ ਨੇ ਸਾਨੂੰ, ਉਹਨਾਂ ਕਮੀਆਂ ਨੂੰ ਵੇਖ ਲਓ, ਨਹੀਂ ਨਾਲ ਚੱਲ ਸਕਦੇ ਤੇ ਚੁੱਪ ਕਰਕੇ ਆਪਣਾ ਰਾਹ ਬਣਾ ਲਓ ਵੱਡਾ, ਆਪਣੀ ਲੀਕ ਖਿੱਚੋ। ਤੇ ਤੀਸਰਾ ਫਿਰ ਹੈਗਾ ਆ ਵੀ ਜੇ ਤੁਹਾਡਾ ਸਾਡਾ ਇੰਨਾ ਹੀ ਦਿਲ ਵਿਸ਼ਾਲ ਆ, ਫਿਰ ਅਸੀਂ ਸਾਰਿਆਂ ਦੀਆਂ ਕਮੀਆਂ ਇੱਕ ਪਾਸੇ ਕਰੀਏ ਤੇ ਫਿਰ ਹਰ ਵਾਰ ਇਕੱਠੇ ਹੋ ਕੇ ਤੁਰਿਆ ਕਰੀਏ। ਇਹ ਤਿੰਨ ਹੀ ਰਾਹ ਨੇ ਤੇ ਸਾਰੇ ਅਸੀਂ ਇਹਨਾਂ ਤਿੰਨਾਂ ਦੇ ਵਿੱਚ ਹੀ ਆਉਂਦੇ। ਜਿਹੜੀ ਦਾਅਵੇਦਾਰੀ ਦੀ ਗੱਲ ਹੋਈ ਆ, ਮੈਨੂੰ ਦੋ ਹਜ਼ਾਰ ਪੰਦਰਾਂ ਦੀ ਸ਼ਾਇਦ ਗੱਲ ਆ, ਉਦੋਂ ਨਾਨਕ ਸਾਹਿਬ ਫਕੀਰ ਫਿਲਮ ਆਉਣੀ ਸੀ। ਉਹ ਇੱਕ ਫਿਲਮਾਂ ਵਾਲਾ ਟੌਪਿਕ ਹੀ ਵੱਖਰਾ, ਮੈਂ ਉੱਧਰ ਜਾਣਾ ਨਹੀਂ, ਉਹ ਪ੍ਰਚਾਰ ਪ੍ਰਚੂਰ ਕੋਈ ਨਹੀਂ ਹੈਗਾ। ਉਦੋਂ ਨਾਨਕ ਸ਼ਾਹ ਫਕੀਰ ਫਿਲਮ ਆਉਣੀ ਤੇ ਹਰਿੰਦਰ ਸਿੱਕੇ ਦਾ ਬੜਾ ਰੌਲਾ ਚੱਲਿਆ, ਉਹਨੇ ਪ੍ਰੋਡਿਊਸ ਕੀਤੀ। ਉਹਨੂੰ ਜਦੋਂ ਚਿੱਠੀ ਲਿਖੀ ਗਈ ਵੀ ਇਹ ਫਿਲਮ ਬੰਦ ਕਰ, ਤੇ ਉਹਦੀ ਇੱਕ ਵਾਪਸ ਚਿੱਠੀ ਆਈ, ਈਮੇਲ ਆਈ ਅੱਜ ਦੇ ਸਮੇਂ 'ਚ। ਉਹਦੇ 'ਚ ਨਾ ਇੱਕ ਉਹਨੇ ਗੱਲ ਲਿਖੀ, ਉਹ ਬੜੀ ਮਜ਼ੇਦਾਰ ਆ, ਜਿਹੜੀ ਦਾਅਵੇਦਾਰੀ ਵਾਲੀ ਆ। ਉਹਨੇ ਸਾਰੀ ਗੱਲ ਕਰਕੇ ਤੇ ਉਹਦੇ ਵਿੱਚ ਐਂਡ ਤੇ ਲਿਖਿਆ, ਆਂਦਾ hardliners are the true custodian of faith. ਉਹਨੇ ਇੰਗਲਿਸ਼ 'ਚ ਭੇਜੀ ਸੀ, ਇਸ ਕਰਕੇ ਮੈਂ ਲਾਈਨ ਤੁਹਾਨੂੰ ਬੋਲੀ, ਉਹਦਾ ਮਤਲਬ ਕੀ ਆ? ਉਹ ਕਹਿੰਦਾ ਅਸਲ ਦੇ ਵਿੱਚ ਪੰਥ ਦੇ ਜਿਹੜੇ ਰਖਵਾਲੇ ਨੇ ਉਹ ਗਰਮ ਖਿਆਲੀ ਨੇ। ਇਹ ਬਾਦਲ ਦਲੀਏ ਦੂਜੇ ਤੀਜੇ ਜਿਹੜੇ ਹੈਗੇ ਨੇ ਵਿੱਚ ਵਿਚਾਲੇ ਵਾਲੇ, ਇਹਨਾਂ ਨੂੰ ਉਹਨੇ ਕਿਤੇ ਨਹੀਂ ਗਿਣਿਆ। ਮੈਂ ਨਹੀਂ ਕਹਿੰਦਾ ਵੀ ਉਹਦੇ ਸ਼ਬਦ ਇਲਾਹੀ ਹੋ ਗਏ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹਰ ਇੱਕ ਬੰਦੇ ਨੂੰ ਪਤਾ ਆ, ਚਾਹੇ ਉਹ ਜਿਹੜੀ ਮਰਜ਼ੀ ਧਿਰ 'ਚ ਹੋਵੇ, ਵੀ ਪੰਥ ਦੇ ਅਸਲ ਰਖਵਾਲੇ ਜਾਂ ਪੰਥ ਦੇ ਅਸਲ ਦਾਅਵੇਦਾਰ ਉਹੀ ਲੋਕ ਨੇ ਜਿਨ੍ਹਾਂ ਨੂੰ ਅਸੀਂ ਕਦੀ ਗਰਮ ਖਿਆਲੀ ਕਹਿ ਕੇ ਗਾਲਾਂ ਕੱਢ ਲੈਂਦੇ ਆ, ਕਦੀ ਅੱਤਵਾਦੀ ਕਹਿ ਕੇ ਗਾਲਾਂ ਕੱਢ ਲੈਂਦੇ ਆ, ਕਦੀ ਖਾਲਿਸਤਾਨੀ ਕਹਿ ਕੇ ਤੇ ਹੋਰ ਤਰੀਕੇ ਨਾਲ ਗੱਲਾਂ ਕਰਦੇ ਆ। ਪਰ ਸੱਚਾਈ ਇਹੀ ਆ ਕਿ ਪੰਥ ਦੀ ਜੇ ਕਿਸੇ ਨੇ ਸੱਚੀ ਸੁੱਚੀ ਵਫਾਦਾਰੀ ਤੇ ਦਾਅਵੇਦਾਰੀ ਕੀਤੀ ਆ ਤਾਂ ਉਹ ਖਾਲਿਸਤਾਨੀਆਂ ਨੇ ਕੀਤੀ ਆ। ਸੋ ਇਹ ਗੱਲਾਂ ਸਾਰਿਆਂ ਨੂੰ ਪਤਾ ਹੈ। ਪ੍ਰੋਬਲਮ ਉੱਥੇ ਆ ਕੇ ਖੜ ਜਾਂਦੀ ਜਦੋਂ ਹਕੀਕਤ ਦੇ ਵਿੱਚ ਜਾਮਾ ਪਹਿਨਾਉਣਾ ਹੁੰਦਾ। ਅੱਜ ਵੀ ਸਾਡਾ ਬਹੁਤਾ ਜ਼ੋਰ ਸ਼੍ਰੋਮਣੀ ਕਮੇਟੀ ਤੇ ਲੱਗਾ। ਮੇਰੇ ਤੋਂ ਪਹਿਲਾਂ ਇੱਕ ਸੱਜਣ ਨੇ ਬੋਲਿਆ, ਮੈਂ ਉਹਦੀ ਗੱਲ ਨੂੰ ਕੱਟ ਨਹੀਂ ਰਿਹਾ, ਪਰ ਮੈਂ ਉਹਨੂੰ ਆਪਣੇ ਜੋ ਮੇਰੀ ਮੱਤ ਬੁੱਧ ਆ ਗੁਰੂ ਮਹਾਰਾਜ ਨੇ ਜਿੰਨੀ ਕੁ ਦਿੱਤੀ ਉਹਦੇ ਹਿਸਾਬ ਦੇ ਨਾਲ ਦਰੁਸਤ ਕਰਨਾ ਚਾਹੁੰਦਾ ਹਾਂ ਤਾਂ ਕਿ ਅੱਗੇ ਤੋਂ ਇਹ ਕੰਮ ਨਾ ਹੋਵੇ। ਪਰ ਹੋ ਸਕਦਾ ਮੈਂ ਗਲਤੀ ਬਣ ਜਾਵਾਂ, ਜੇ ਮੈਂ ਗਲਤ ਹੋਵੇ ਤਾਂ ਮੇਰਾ ਵੀਰ ਬਾਅਦ ਚ ਮੈਨੂੰ ਦਰੁਸਤ ਕਰ ਦੇ। ਉਹਨਾਂ ਨੇ ਇਹ ਕਿਹਾ ਵੀ ਸਾਡੇ ਸੰਘਰਸ਼ ਦੇ ਵਿੱਚ ਖੜੋਤ ਇਸ ਕਰਕੇ ਆਈ ਕਿਉਂਕਿ ਸਾਡੀਆਂ ਸੰਸਥਾਵਾਂ ਨੇ ਸੰਘਰਸ਼ ਤੋਂ ਮੂੰਹ ਮੋੜ ਲਿਆ, ਜਿਹਦੇ ਵਿੱਚ ਉਹਨਾਂ ਨੇ ਲਾ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਦਮਦਮੀ ਟਕਸਾਲ ਦਾ, ਅਕਾਲੀ ਦਲ ਦਾ। ਪਰ ਜੇ ਤੁਸੀਂ ਹਕੀਕਤ 'ਚ ਵੇਖੋ, ਇਹਦੇ ਵਿੱਚੋਂ ਇੱਕ ਜਥੇਬੰਦੀ ਨੂੰ ਸਿਰਫ ਬਾਹਰ ਕੱਢ ਦਿਓ, ਦਮਦਮੀ ਟਕਸਾਲ, ਉਹ ਜਥੇਬੰਦੀ ਤੇ ਸੀਗੀ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਤੋਂ ਬਾਅਦ ਸੰਘਰਸ਼ ਦੇ ਵਿੱਚ ਯੋਗਦਾਨ ਕੁਝ ਹੱਦ ਤੱਕ ਪਾਇਆ। ਪਰ ਉਹ ਤੋਂ ਬਿਨਾਂ ਮੈਨੂੰ ਦੱਸੋ ਅਕਾਲੀ ਦਲ ਹੋ ਗਿਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ, ਉਹ ਸੰਘਰਸ਼ 'ਚ ਆਏ ਕਦੋਂ ਸੀ ਜਿਹੜਾ ਉਹਨਾਂ ਛੱਡਤਾ? ਉਹ ਤਾਂ ਕਦੀ ਆਏ ਨਹੀਂ। ਇਹ ਅਸੀਂ ਭੁਲੇਖੇ ਪਾ ਲਏ ਨੇ ਵੀ ਸਾਡੀਆਂ ਇਹ ਨੁਮਾਇੰਦਾ ਜਥੇਬੰਦੀਆਂ ਨੇ। ਉਹ ਮੇਰੇ ਤੋਂ ਪਹਿਲਾਂ ਭਾਈ ਸੁਖਦੀਪ ਗੱਲ ਕਲੀਅਰ ਕਰ ਗਏ ਨੇ। ਇਹੀ ਤੇ ਹਰ ਉਹ ਚੀਜ਼ ਹੈ ਜਿਹੜੀ ਵਿੱਚ ਸਾਨੂੰ ਉਲਝਾਇਆ ਜਾਂਦਾ ਵੀ ਸਿਰਫ ਇਹ ਤੋਂ ਬਾਹਰ ਨਾ ਨਿਕਲ ਜਾ ਜੇ। ਹੁਣ ਇਸ ਟਾਈਮ ਸਾਡੀ ਪੂਰੀ ਟੇਕ ਕੀ ਹੋ ਗਈ ਆ ਵੀ ਸ਼੍ਰੋਮਣੀ ਕਮੇਟੀ ਦੇ ਉੱਤੇ ਬਸ ਕਿਸੇ ਤਰੀਕੇ ਦੇ ਨਾਲ ਕਬਜ਼ਾ ਹੋ ਜੇ ਜਾਂ ਉੱਥੋਂ ਜਿਹੜੇ ਆ ਬਾਦਲ ਦਲ ਨੂੰ ਬਾਹਰ ਕੱਢ ਦੋ ਤੇ ਪੰਥ ਚੜ੍ਹਦੀ ਕਲਾ ਦੇ ਵਿੱਚ। ਮੈਂ ਇਹ ਨਹੀਂ ਕਹਿੰਦਾ ਵੀ ਬਾਦਲ ਦਲੀਏ ਉੱਥੋਂ ਕੱਢਣੇ ਨੇਗੇ, ਚਾਹੀਦੇ ਨੇ ਕੱਢਣੇ, ਉਹ ਸੁਚੱਜਾ ਪ੍ਰਬੰਧ ਸਾਡੇ ਹੱਥਾਂ 'ਚ ਹੋਣਾ ਚਾਹੀਦਾ ਆ। ਪਰ ਕੱਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੱਥ 'ਚ ਲੈਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਮਸਲਾ ਇਹ ਤੋਂ ਅੱਗੇ ਪਿਆ ਹੈ, ਮਸਲਾ ਇਹ ਤੋਂ ਗਾਂਹ ਪਿਆ ਹੈ, ਸੰਘਰਸ਼ ਇਹ ਤੋਂ ਕਿਤੇ ਗਾਂਹ ਦਾ ਹੈ। ਹੁਣ ਸਰਕਾਰਾਂ ਨੂੰ ਵੀ ਇਹ ਗੱਲ ਬੜੀ ਸੂਟ ਕਰਦੀ। ਸਾਡੇ ਸੰਘਰਸ਼ 'ਚ ਖੜੋਤ ਮੈਂ ਸਮਝਦਾ ਇਸ ਕਰਕੇ ਨਹੀਂ ਆਈ ਵੀ ਇਹ ਇਹ ਸੰਸਥਾਵਾਂ ਸੰਘਰਸ਼ 'ਚ ਨਹੀਂ ਹੈਗੀਆਂ। ਅਸਲ 'ਚ ਖੜੋਤ ਇਸ ਕਰਕੇ ਆਈ ਆ ਵੀ ਅਸੀਂ ਉਲਝ ਬਹੁਤ ਥਾਵਾਂ ਤੇ ਗਏ ਹਾਂ।
ਰਸਤਾ ਸਾਫ਼ ਨਹੀਂ ਰਿਹਾ। ਤੁਸੀਂ ਰਾਹ ਤੇ ਵੀ ਜਾਂਦੇ ਹੋ, ਜਿਹੜੇ ਰਾਹ ਦਾ ਸਾਫ਼ ਹੈ ਉਹ ਜੀਟੀ ਰੋਡ ਜਾਂਦਾ, ਟੋਆ ਨਹੀਂ ਵਿੱਚ ਹੈਗਾ ਕੋਈ। ਹੁਣ ਆਪਾਂ ਜਾਂਦੇ ਮਿੰਟੋ ਮਿੰਟੀ ਗੁਰਦਾਸਪੁਰ ਨੂੰ, ਜਦੋਂ ਰਾਹ ਦੇ ਵਿੱਚ ਇੱਥੇ ਪੰਜਾਹ ਟੋਏ ਹੁੰਦੇ ਸੀ, ਇਹ ਤੋਂ ਪਹਿਲਾਂ ਸੜਕ ਦਾ ਹਾਲ ਅਸੀਂ ਵੇਖਿਆ ਹੀ ਆ, ਤੇ ਇਸੇ ਸੜਕ ਤੇ ਗੁਰਦਾਸਪੁਰ ਨੂੰ ਜਾਂਦਿਆਂ ਡੇਢ ਘੰਟਾ ਲੱਗਦਾ ਸੀ ਤੇ ਅੱਜ ਪੱਚੀ ਮਿੰਟਾਂ 'ਚ ਚੱਲ ਜਾਈਦਾ। ਮਤਲਬ ਵੀ ਉਲਝਣ ਕਿੱਥੇ ਆ, ਸਾਡੇ ਸੰਘਰਸ਼ ਦੇ ਰਾਹ ਦੇ ਟੋਏ ਕਿੱਥੇ ਨੇ? ਉਹ ਹੈਗੀਆਂ ਸਾਡੀਆਂ ਉਲਝਣ ਬਾਜ਼ੀਆਂ 'ਚ। ਕੁਝ ਉਲਝਣ ਬਾਜ਼ੀਆਂ ਨੇ ਜਿਹੜੀਆਂ ਸਰਕਾਰਾਂ ਨੇ ਸਾਡੇ ਵਿੱਚ ਸੁੱਟੀਆਂ ਨੇ, ਤੇ ਕਈ ਉਹ ਨੇ ਜਿਨ੍ਹਾਂ ਦੇ ਵਿੱਚ ਅਸੀਂ ਆਪੇ ਹੀ ਉਲਝ ਗਏ ਹਾਂ। ਤੇ ਨਾਮ ਹਰ ਗੱਲ ਤੇ ਸਰਕਾਰ ਦਾ ਹੁੰਦਾ। ਸਰਕਾਰ ਸਾਰੀ ਉਲਝਣ ਨਹੀਂ ਸੁੱਟਦੀ ਹੁੰਦੀ, ਹਰ ਥਾਂ ਤੇ ਸਰਕਾਰ ਆ ਕੇ ਨਹੀਂ ਕੰਮ ਕਰਦੀ ਹੁੰਦੀ। ਜੇ ਇੱਥੇ ਬਹਿ ਕੇ ਅਸੀਂ ਇੱਕ ਦੂਜੇ ਦੀ ਪੱਗ ਲਾਉਣੀ ਆ ਤੇ ਸਰਕਾਰ ਆ ਕੇ ਥੋੜੀ ਮੇਰੇ ਕੰਨ 'ਚ ਜਾਂ ਤੁਹਾਡੇ ਕੰਨ 'ਚ ਕਹਿੰਦੀ ਏ, ਇਹ ਸਾਡੇ ਅੰਦਰ ਦੀ ਉਲਝਣਬਾਜ਼ੀ ਏ। ਹੁਣ ਉਹਨਾਂ ਦੇ ਵਿੱਚੋਂ ਹੀ ਇੱਕ ਉਲਝਣਬਾਜ਼ੀ ਜਿਹੜੀ ਸਰਕਾਰਾਂ ਦੇ ਦੁਆਰਾ ਜਾਂ ਸਾਡੇ ਵੱਲੋਂ ਪੈ ਗਈ, ਉਹ ਇਹ ਆ ਕਿ ਅਸੀਂ ਆਪਣਾ ਸਿੱਧਾ ਰਸਤਾ ਛੱਡ ਕੇ ਤੇ ਵੱਖੀਆਂ ਵਾਲੇ ਸੰਘਰਸ਼ ਨਾਲ ਜ਼ਿਆਦਾ ਜ਼ੋਰ ਦੇਣਾ ਸ਼ੁਰੂ ਕਰਤਾ। ਉਹ ਕਿਹੜੇ ਨੇ? ਉਹ ਸਾਨੂੰ ਲੱਗਦਾ ਹੈ ਵੀ ਬੜੇ ਜ਼ਰੂਰੀ ਨੇ, ਪਰ ਅਸਲ ਦੇ ਵਿੱਚ ਸੰਘਰਸ਼ ਸਾਡਾ ਖਾਲਿਸਤਾਨ ਦੀ ਪ੍ਰਾਪਤੀ ਦਾ ਜ਼ਰੂਰੀ ਆ। ਪਰ ਹੁਣ ਅਸੀਂ ਉਸ ਸੰਘਰਸ਼ ਤੋਂ ਪੈਰ ਪਿੱਛੇ ਪੁੱਟ ਕੇ ਤੇ ਦੂਜੇ ਸੰਘਰਸ਼ਾਂ ਵੱਲ ਨੂੰ ਸਾਰਾ ਕੁਝ ਜਿਹੜਾ ਆ ਉਹ ਲਾਉਣਾ ਸ਼ੁਰੂ ਕਰਤਾ। ਆਪਣਾ ਸਮਾਂ ਵੀ, ਆਪਣੇ ਸਰੀਰ ਵੀ, ਆਪਣਾ ਸਰਮਾਇਆ ਵੀ, ਆਪਣੀ ਐਨਰਜੀ ਵੀ, ਸਾਰਾ ਕੁਝ ਦੂਜੇ ਸੰਘਰਸ਼ਾਂ ਵੱਲ ਨੂੰ ਲੱਗ ਰਿਹਾ। ਤੇ ਇਹ ਸਰਕਾਰ ਨੂੰ ਬੜਾ ਸੂਟ ਕਰਦਾ। ਹੁਣ ਸਰਕਾਰ ਕਹਿੰਦੀ ਵੀ ਇਹਦੋਂ ਵਧੀਆ ਗੱਲ ਕੀ ਹੋਵੇ ਵੀ ਇਹਨਾਂ ਨੂੰ ਆਹ ਦੂਜੇ ਸੰਘਰਸ਼ਾਂ ਦੇ ਵਿੱਚ ਉਲਝਾਈ ਰੱਖੋ ਤੇ ਇਹ ਇਹਨਾਂ ਦੇ ਵਿੱਚ ਉਲਝੇ ਰਹਿਣਗੇ ਤੇ ਖਾਲਿਸਤਾਨ ਵੱਲ ਨੂੰ ਤੇ ਆਉਣੇ ਨਹੀਂ। ਇਹ ਉਹਨਾਂ ਨੂੰ ਵੀ ਵਧੀਆ ਲੱਗਦਾ। ਹੁਣ ਉਹ ਕਿਹੜੇ ਨੇ, ਮੈਂ ਐਗਜ਼ਾਮਪਲ ਦਿੰਦਾ। ਮੈਂ ਫੇਰ ਪਹਿਲਾਂ ਹੀ ਮਾਫੀ ਮੰਗ ਲਾਂ, ਮੈਂ ਇਹਦਾ ਮਤਲਬ ਇਹ ਨਹੀਂ ਕਹਿਣ ਲੱਗਾ ਵੀ ਇਹ ਸੰਘਰਸ਼ ਹੋਣੇ ਨਹੀਂ ਚਾਹੀਦੇ, ਇੱਦਾਂ ਨਾ ਲਿਆਓ, ਬਹੁਤੀ ਦੁਨੀਆ ਨੇ ਇਹੋ ਲੈ ਲੈਣਾ ਹੁੰਦਾ ਬਾਅਦ ਚ ਵਿੱਚੋਂ ਇੰਨੀ ਕੁ ਗੱਲ ਕੱਟ ਕੇ। ਮੈਂ ਇਹ ਨਹੀਂ ਕਹਿੰਦਾ ਵੀ ਇਹ ਸੰਘਰਸ਼ ਹੋਣੇ ਨਹੀਂ ਚਾਹੀਦੇ। ਜਿਵੇਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਬਾਦਲਾਂ ਦੇ ਕਬਜ਼ੇ ਚੋਂ ਬਾਹਰ ਹੋਣੀ ਚਾਹੀਦੀ ਆ, ਮੈਂ ਕਿਹਾ, ਪਰ ਕੱਲਾ ਉਹੀ ਸੰਘਰਸ਼ ਨਹੀਂਗਾ। ਇੱਦਾਂ ਹੀ ਜਿਹੜੇ ਸਾਡੇ ਮਸਲੇ ਹੋਰ ਸਮਾਜ ਦੇ ਵਿੱਚ ਨੇ ਉਹ ਹੱਲ ਹੋਣੇ ਚਾਹੀਦੇ ਨੇ, ਪਰ ਉਹਨਾਂ ਦੇ ਉੱਤੇ ਅੜਨਾ ਨਹੀਂ ਚਾਹੀਦਾ ਸਾਨੂੰ। ਅੜਨਾ ਇਨ ਦੀ ਸੈਂਸ ਵੀ ਕੱਲਾ ਉੱਥੇ ਨਹੀਂ ਅਟਕ ਜਾਣਾ ਚਾਹੀਦਾ, ਅੱਗੇ ਵਧਣਾ ਚਾਹੀਦਾ ਆ। ਉਹ ਕੀ ਆ, ਕਿਤੇ ਬੋਲੀ ਦਾ ਮਸਲਾ ਆ ਗਿਆ, ਕਿਤੇ ਸਾਡੀ ਕਿਸਾਨੀ ਦਾ ਮਸਲਾ ਆ ਗਿਆ, ਕਿਤੇ ਪਾਣੀ ਦਾ ਮਸਲਾ ਆ ਗਿਆ, ਕਿਤੇ ਖਾਦ ਨਹੀਂ ਮਿਲਦੀ, ਕਿਤੇ ਕੋਈ ਹੋਰ ਹੋ ਗਿਆ। ਆ ਕੱਲ੍ਹ ਪਰਸੋਂ ਅੰਮ੍ਰਿਤਸਰ 'ਚ ਮੇਲਾ ਲੱਗਣਾ ਸੀ, ਪੰਥ ਨੇ ਇਹੋ ਹੀ ਮਸਲਾ ਬਣਾ ਲਿਆ ਵੀ ਸ਼ਾਇਦ ਜਿਵੇਂ ਪੰਥ ਦਾ ਇਹ ਤੋਂ ਬਿਨਾਂ ਸਰਦਾ ਨਹੀਂ ਹੁੰਦਾ, ਇਹ ਤੋਂ ਅੱਗੇ ਵਧੇ ਬਿਨਾਂ। ਇਹ ਮਸਲੇ ਹੱਲ ਤੇ ਹੋਣੇ ਚਾਹੀਦੇ ਨੇ, ਪਰ ਪੰਥ ਦੀ ਲੜਾਈ ਇਹਨਾਂ ਤੱਕ ਨਹੀਂ ਸੀਮਤ ਹੋਣੀ ਚਾਹੀਦੀ। ਹੁਣ ਮੈਂ ਕਿਉਂਕਿ ਜ਼ਿਆਦਾਤਰ ਸਾਡੇ ਅਸੀਂ ਕਿਸਾਨੀ ਪਰਿਵਾਰਾਂ ਦੇ ਨਾਲ ਸੰਬੰਧਿਤ ਹਾਂ, ਸਾਡੇ ਕੋਲ ਵੀ ਜ਼ਮੀਨਾਂ ਨੇ, ਤੁਹਾਡੇ ਕੋਲ ਵੀ ਨੇ। ਕਈ ਵਾਰੀ ਦੁਨੀਆ ਐ ਲੈ ਜਾਂਦੀ ਵੀ ਸ਼ਾਇਦ ਇਹ ਖੇਤੀਬਾੜੀ ਵਾਲਾ ਹੋਣਾ ਨਹੀਂ ਤਾਂ ਇੱਦਾਂ ਗੱਲ ਕਰਦਾ, ਪਰ ਅਸੀਂ ਜਦੋਂ ਕਿਸਾਨ ਆਗੂਆਂ ਨੂੰ ਇਹ ਗੱਲ ਸਮਝਾਉਣ ਬਹਿੰਦੇ ਹਾਂ ਤੇ ਉਹ ਅੱਗਿਓਂ ਸਾਨੂੰ ਹੋਰ ਤਰੀਕੇ ਨਾਲ ਵੇਖਦੇ ਨੇ। ਉਹਨਾਂ ਨੂੰ ਲੱਗਦਾ ਪਤਾ ਨਹੀਂ ਇਹ ਕਿਹੜੇ ਸੱਤਵੇਂ ਆਸਮਾਨ ਤੋਂ ਆ ਕੇ ਤੇ ਗੱਲਾਂ ਕਰਦੇ ਨੇ, ਇਹ ਜਿਵੇਂ ਸਮਾਜ ਦਾ ਹਿੱਸਾ ਨਹੀਂ ਹੁੰਦੇ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਜ਼ਮੀਨਾਂ ਦੇ ਮੁੱਲ ਸਹੀ ਹੋਣ, ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਫਸਲਾਂ ਦੇ ਮੁੱਲ ਸਹੀ ਹੋਣ, ਪਰ ਇਸੇ ਗੱਲ ਦੇ ਉੱਤੇ ਹੀ ਸਾਰੀ ਕੌਮ ਦਾ ਸੰਘਰਸ਼ ਲਾ ਦੇਣਾ ਤਾਂ ਨਹੀਂ ਨਾ ਚੰਗੀ ਗੱਲ। ਤੇ ਉਹ ਵੀ ਉਦੋਂ ਮਾੜੀ ਗੱਲ ਹੁੰਦੀ ਹੈ ਜਦੋਂ ਤੁਸੀਂ ਕਹੋ ਵੀ ਨਹੀਂ, ਇਹੋ ਹੀ ਸੰਘਰਸ਼ ਹੈ, ਖਾਲਿਸਤਾਨ ਦੀ ਤੇ ਗੱਲ ਹੀ ਨਾ ਕਰੋ ਇੱਥੇ। ਐਮ ਐਸ ਪੀ ਦੀ ਗੱਲ ਹੋਣੀ ਚਾਹੀਦੀ ਆ, ਪਾਣੀਆਂ ਦੀ ਗੱਲ ਹੋਣੀ ਚਾਹੀਦੀ ਆ, ਕਿਸਾਨੀ ਦੀ ਗੱਲ ਹੋਣੀ ਚਾਹੀਦੀ ਆ, ਪਰ ਉਹਦੇ ਵਿੱਚੋਂ ਖਾਲਿਸਤਾਨ ਨਹੀਂ ਬਾਹਰ ਨਿਕਲਣਾ ਚਾਹੀਦਾ। ਖਾਲਿਸਤਾਨ ਦੀ ਵੀ ਉੱਥੇ ਗੱਲ ਹੋਣੀ ਚਾਹੀਦੀ। ਬਹੁਤੀ ਦੁਨੀਆ ਖਾਲਿਸਤਾਨ ਤੇ ਇਸ ਕਰਕੇ ਨਹੀਂ ਆਉਂਦੀ ਵੀ ਯਾਰ ਜਦੋਂ ਇੱਧਰ ਨੂੰ ਜਾਵਾਂਗੇ ਨਾ ਤੇ ਸਾਡੇ ਤੇ ਪਰਚੇ ਪੈਣਗੇ, ਸਰਕਾਰ ਸਾਨੂੰ ਮਾਰੂਗੀ, ਸਰਕਾਰ ਸਾਨੂੰ ਕੁੱਟੂਗੀ, ਸਰਕਾਰ ਜੇਲ੍ਹਾਂ 'ਚ ਦਊਗੀ, ਤੇ ਸਾਰਾ ਕੁਝ ਤੁਹਾਡੇ ਨਾਲ ਨਹੀਂ ਹੋਇਆ। ਹੁਣ ਦੱਸੋ ਹੁੰਦਾ? ਮਤਲਬ ਇਹ ਭੁਲੇਖੇ ਪਾਲ ਲੈਣੇ ਵੀ ਸੰਘਰਸ਼ ਤੋਂ ਮੂੰਹ ਮੋੜ ਕੇ ਅਸੀਂ ਬਚ ਜਾਂਗੇ, ਇਹ ਨਹੀਂ ਹੋ ਪਾਉਣਾ। ਤੇ ਮੈਂ ਇਹ ਗੱਲ ਦੀ ਅਪੀਲ ਕਰਦਾ ਆਪਣੇ ਲੋਕਾਂ ਨੂੰ ਵੀ ਯਾਰ ਜਿਸ ਅਸੀਂ ਆਪਣਾ ਸਮਾਂ ਵੀ ਲਾਉਣਾ, ਬੈਠੇ ਆ ਨਾ, ਢਾਈ ਸਾਲ ਹੋ ਗਏ, ਤਿੰਨ ਸਾਲ ਹੋ ਗਏ ਸੜਕਾਂ ਤੇ ਰੁਲਦਿਆਂ ਨੂੰ, ਲਾਇਆ ਨਾ ਆਪਣਾ ਸਮਾਂ, ਕਿੰਨਾ ਪੈਸਾ ਵੀ ਲੱਗਾ ਸਾਡਾ ਉਹਦੇ ਵਿੱਚ। ਸਾਡੀਆਂ ਜਥੇਬੰਦੀਆਂ ਕਹਿੰਦੀਆਂ ਵੀ ਅਸੀਂ ਅੱਠ ਸੌ ਬੰਦਾ ਸ਼ਹੀਦ ਵੀ ਕਰਾ ਲਿਆ, ਸ਼ਬਦ ਵਰਤਦੇ ਨੇ ਸ਼ਹੀਦ, ਪਰ ਵੈਸੇ ਢੁਕਦਾ ਨਹੀਂ ਉੱਥੇ ਵੀ। ਚਲੋ ਉਹ ਕਹਿੰਦੇ ਵੀ ਅਸੀਂ ਸੱਤ ਅੱਠ ਸੌ ਬੰਦਾ ਸ਼ਹੀਦ ਵੀ ਕਰਵਾ ਲਿਆ, ਤੇ ਹੁਣ ਕੱਲ ਪਰਸੋਂ ਡਾਂਗਾਂ ਵੀ ਖਾ ਲਈਆਂ, ਜੇਲ੍ਹਾਂ ਵਿੱਚ ਵੀ ਚਲ ਗਏ, ਪਰਚੇ ਵੀ ਪਵਾ ਲਏ ਨੇ, ਤੇ ਇੱਥੋਂ ਤੱਕ ਉਹਨਾਂ ਨੇ ਗੋਲੀ ਮਾਰ ਕੇ ਤੁਹਾਡਾ ਨੌਜਵਾਨ ਨਵਰੀਤ ਸ਼ਹੀਦ ਵੀ ਕੀਤਾ ਸੀ ਦਿੱਲੀ 'ਚ, ਜਿਹੜਾ ਅਸਲ ਦੇ ਵਿੱਚ ਸ਼ਹਾਦਤ ਦੇ ਪੈਮਾਨੇ 'ਚ ਆਉਂਦਾ। ਹੁਣ ਜਦੋਂ ਇਹ ਸਾਰਾ ਕੁਝ ਹੋ ਰਿਹਾ, ਇਹ ਸਾਰਾ ਕੁਝ ਸਾਡੇ ਨਾਲ ਵਾਪਰਨਾ ਆ ਵੀ ਸਾਡਾ ਸਮਾਂ ਵੀ ਲੱਗਣਾ, ਸਾਡਾ ਸਰਮਾਇਆ ਵੀ ਲੱਗਣਾ, ਸਾਡੇ ਸਰੀਰ ਵੀ ਲੱਗਣੇ, ਸਾਡਾ ਸਾਰਾ ਕੁਝ ਲੱਗਣਾ ਆ, ਤੇ ਫਿਰ ਸਾਰਾ ਕੁਝ ਅਸੀਂ ਖਾਲਿਸਤਾਨ ਦੀ ਪ੍ਰਾਪਤੀ ਲਈ ਕਿਉਂ ਨਹੀਂ ਲਾਉਂਦੇ? ਮਤਲਬ ਅਸੀਂ ਨਿੱਕੀਆਂ ਲੜਾਈਆਂ ਦੇ ਵਿੱਚ ਕਿਉਂ ਉਲਝੇ ਹਾਂ? ਸਾਨੂੰ ਪਤਾ ਹੈ ਸਰਕਾਰ ਦਾ ਸਾਡੇ ਪ੍ਰਤੀ ਰਵੱਈਆ ਇਹੋ ਹੀ ਰਹਿਣਾ। ਤੁਸੀਂ ਇਹਨਾਂ ਦੇ ਕੋਲੋਂ ਪੰਜਾਹ ਰੁਪਈਏ ਮੰਗਣ ਵੀ ਚੱਲ ਜਾਓ, ਤੁਹਾਡੇ ਤਾਂ ਵੀ ਗੋਲੀਆਂ ਵੱਜਣੀਆਂ ਨੇ। ਤੇ ਐਵੇਂ ਨਿੱਕੀਆਂ ਲੜਾਈਆਂ ਦੇ ਵਿੱਚ ਕਾਹਦੇ ਲਈ ਸਾਰੀ ਐਨਰਜੀ ਲਾਈ ਆ? ਤੁਸੀਂ ਖਾਲਿਸਤਾਨ ਦੀ ਪ੍ਰਾਪਤੀ ਲਈ ਸੰਘਰਸ਼ ਕਰੋ। ਇਹਨਾਂ ਫਸਲਾਂ ਦਾ ਮੁੱਲ ਭਾਵੇਂ ਤੁਸੀਂ ਤਿੰਨ ਹਜ਼ਾਰ ਦੀ ਬਜਾਏ ਤੀਹ ਹਜ਼ਾਰ ਰੱਖ ਲਿਆ ਜੇ, ਤੁਹਾਨੂੰ ਕਿਹਨੇ ਡੱਕਣਾ? ਰਾਜ ਤੇ ਹੋਵੇ ਆਪਣਾ। ਰਾਜ ਤੋਂ ਬਿਨਾਂ ਤੇ ਪਰਾਏ ਦਰ ਦੇ ਉੱਤੇ ਬਹਿ ਕੇ ਮੰਗਣਾ, ਤੇ ਬਾਬਾ ਫਰੀਦ ਜੀ ਕਹਿੰਦੇ ਇਹਨੂੰ ਚੰਗੀ ਤੇ ਮੌਤ ਏ। ਤੇ ਅਸੀਂ ਮੌਤ ਤੋਂ ਡਰਦੇ ਪਰਾਏ ਦਰ ਤੇ ਬੈਠੇ, ਤੇ ਕਾਹਦੇ ਸਿੱਖੀ? ਸਿੱਖੀ ਤੇ ਉਹ ਹੋਊਗੀ ਨਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਮੁਤਾਬਕ ਚੱਲੇਗਾ। ਤੇ ਗੁਰੂ ਮਹਾਰਾਜ ਕੀ ਕਹਿੰਦੇ ਨੇ ਵੀ ਪਰਾਏ ਦਰ ਤੇ ਬਹਿ ਕੇ ਮੰਗਣ ਤੋਂ ਚੰਗਾ ਮੌਤ ਏ। ਬਾਹਰ ਪਰਾਏ ਬੈਸਣਾ ਵਾਲਾ ਸਾਰਿਆਂ ਨੂੰ ਆਉਂਦਾ ਹੈ ਸਾਨੂੰ ਸ਼ਬਦੋ। ਤੇ ਅਸੀਂ ਅਸੀਂ ਕਹਿੰਦੇ ਵੀ ਸਾਡੀ ਮੌਤ ਨਾ ਆ ਜਾਏ, ਇਸ ਕਰਕੇ ਅਸੀਂ ਦਿੱਲੀ ਦੇ ਦਰ ਦੇ ਅੱਗੇ ਠੂਠੇ ਲੈ ਕੇ ਇਦਾਂ ਬਿੱਤਰ ਖਲੋਤੇ। ਤੇ ਕਿੱਥੇ ਕਿੱਥੋਂ ਸਿੱਖੀ ਪਲੇਗੀ ਸਾਡੀ?
ਸਿੱਖੀ ਪਲਣੀ ਏ ਗੁਰੂ ਆਸ਼ੇ ਦੇ ਅਨੁਸਾਰ, ਤੇ ਗੁਰੂ ਦਾ ਸਿਧਾਂਤ ਮੇਰੇ ਤੋਂ ਪਹਿਲਾਂ ਸਾਰੇ ਗੱਲਾਂ ਬੁਲਾਰੇ ਕਰ ਗਏ ਨੇ, ਉਹ ਸਿਰਫ ਤੇ ਸਿਰਫ ਸਾਡੀ ਆਜ਼ਾਦੀ 'ਚ ਪਿਆ ਆ। ਤੇ ਜਿੱਦਣ ਅਸੀਂ ਆਜ਼ਾਦ ਹੋਵਾਂਗੇ, ਇਹ ਸਾਡੀਆਂ ਸੰਸਥਾਵਾਂ ਦਾ ਰੋਬ ਦੁਨੀਆ ਵੇਖੇਗੀ। ਜਿਸ ਅਕਾਲ ਤਖਤ ਸਾਹਿਬ ਨੂੰ ਅੱਜ ਸਿੱਖ ਮਾੜੀ ਨਿਗਾਹ ਨਾਲ ਵੇਖਣ ਲੱਗ ਪਏ ਨੇ, ਇਹ ਸਾਡੇ ਹਾਲਾਤ ਕਿਉਂ ਬਣੇ? ਵੀ ਜਿਹੜਾ ਅਕਾਲ ਤਖਤ ਸਾਡੀ ਰਾਜਨੀਤਿਕ ਅਗਵਾਈ ਕਰਨੀ ਸੀ, ਅੱਜ ਉਹਦੇ ਉੱਤੇ ਬੈਠੇ ਜਥੇਦਾਰਾਂ ਨੂੰ ਅਸੀਂ ਸਿੱਖੀ ਰੂਪ ਦੇ ਵਿੱਚ ਗਾਲਾਂ ਕੱਢਣ ਤੱਕ ਚੱਲ ਗਏ। ਕਿਉਂ ਬਣੇ ਇਹ ਹਾਲਾਤ, ਕਦੀ ਸੋਚੇ ਵੀ ਆ? ਕਿ ਸਿਰਫ ਇਹੋ ਹੀ ਕਹਿਣਾ ਬਾਦਲਾਂ ਮਾੜੇ ਕਰਤੇ? ਬਾਦਲ ਤੇ ਹੁਣ ਆਏ ਨੇ ਤੀਹ ਸਾਲ ਪਹਿਲਾਂ, ਪਹਿਲਾਂ ਕਿੰਨਾ ਕਿ ਤੋਂ ਚਾਲੀ ਸਾਲ ਪਹਿਲਾਂ ਸਾਡੇ ਝੰਡੇ ਝੂਲਣ ਡੇ। ਜਾਂ ਬਾਦਲ ਮਰ ਗਿਆ, ਪ੍ਰਕਾਸ਼ ਬਾਦਲ ਮਰ ਗਿਆ, ਫਿਰ ਝੰਡੇ ਝੂਲਣ ਲੱਗ ਪਏ। ਇਹ ਬੰਦਿਆਂ ਦੀ ਲੜਾਈ ਨਹੀਂ ਗੀ, ਇਹ ਸਿਸਟਮ ਦੀ ਲੜਾਈ ਆ। ਇਸ ਤਖਤਾਂ ਦੇ ਉੱਤੇ ਜੇ ਇਸੇ ਸਿਸਟਮ 'ਚ ਰਵਾਂਗੇ ਗੁਲਾਮ ਰਹਿ ਕੇ, ਤੇ ਫਿਰ ਭਾਵੇਂ ਚਾਹੇ ਇੱਥੇ ਮੇਰੇ ਵਰਗੇ ਗੱਲਾਂ ਕਰਨ ਵਾਲੇ ਨੂੰ ਬਹਾਲ ਲਿਓ, ਮੈਨੂੰ ਵੀ ਬਾਅਦ 'ਚ ਸਮਾਜ ਗਾਲਾਂ ਹੀ ਕੱਢੂਗਾ, ਕਿਉਂਕਿ ਉਹ ਸਿਸਟਮ ਹੀ ਇਦਾਂ ਦਾ ਹੈ। ਇਹ ਸਾਰਾ ਸਿਸਟਮ ਬਦਲਣ ਦੀ ਜ਼ਰੂਰਤ ਆ, ਤੇ ਸਿਸਟਮ ਬਦਲਣ ਦਾ ਇੱਕੋ ਇੱਕ ਰਾਹ ਆ, ਸੌ ਹੱਥ ਰੱਸਾ ਸਿਰੇ ਤੇ ਗੰਢ, ਬਿਨਾਂ ਖਾਲਿਸਤਾਨ ਤੋਂ ਸਾਡਾ ਕੋਈ ਹੱਲ ਨਹੀਂ। ਹੁਣ ਇਹਦੇ ਤੇ ਇਸ ਰਸਤੇ ਤੇ ਕੌਮ ਅੱਜ ਤੁਰ ਪਏ, ਕੱਲ੍ਹ ਤੁਰ ਪਏ, ਸੌ ਸਾਲ ਨੂੰ ਤੁਰ ਪਏ, ਇਹ ਕੌਮ ਨੇ ਤੈਅ ਕਰਨਾ ਹੁੰਦਾ। ਪਰ ਇੱਕ ਹਿੱਸਾ ਹਮੇਸ਼ਾ ਰਹਿੰਦਾ ਹੀ ਰਹਿੰਦਾ ਹੁੰਦਾ, ਜਿਹਦੀ ਗੱਲ ਮੇਰੇ ਤੋਂ ਪਹਿਲਾਂ ਸੁਖਦੀਪ ਭਾਈ ਨੇ ਕੀਤੀ ਆ ਵੀ ਅਕਾਲੀ ਸਿੰਘ ਜਾਂ ਰਾੜ ਸਿੰਘ ਭਾਵੇਂ ਥੋੜ੍ਹੇ ਰਹਿ ਜਾਣ, ਪਰ ਇਹ ਹਿੱਸਾ ਹਮੇਸ਼ਾ ਸਮਾਜ ਦਾ ਰਹੇਗਾ ਜਿਹੜਾ ਇਹ ਗੱਲ ਕਰਦਾ ਰਹੇਗਾ ਵੀ ਜਾਂ ਤਾਂ ਰਾਜ ਲਵਾਂਗੇ ਤੇ ਜਾਂ ਫਿਰ ਮਰਾਂਗੇ। ਤੇ ਭਾਈ ਪਰਮਜੀਤ ਸਿੰਘ ਬਾਬਾ ਨੰਦ ਉਹਨਾਂ ਚੋਂ ਇੱਕ ਸੀ। ਜੇ ਉਹਨਾਂ ਨੂੰ ਯਾਦ ਕਰਨ ਦੇ ਲਈ ਇੱਥੇ ਅਸੀਂ ਇਕੱਠੇ ਹੋਏ ਆ, ਤੇ ਘੱਟੋ ਘੱਟ ਜਿੰਨੇ ਕੁ ਇਕੱਠੇ ਹੋਏ ਆ, ਇੰਨੇ ਕੁ ਤੇ ਇਮਾਨਦਾਰੀ ਦੇ ਨਾਲ ਖਾਲਿਸਤਾਨ ਦੇ ਰਾਹ ਤੇ ਤੁਰ ਪਈਏ। ਜਿਹੜੀ ਸੱਜਣ ਸਾਹਿਬ ਨੇ ਗੱਲ ਕਹੀ ਵੀ ਇੱਥੇ ਹੋਰ ਤੇ ਬਾਹਰ ਨਿਕਲ ਕੇ ਹੋਰ ਹੋਣਾ, ਸਾਡੇ ਚੋਂ ਵੀ ਇਦਾਂ ਹੀ ਆ। ਇੱਥੇ ਖਾਲਿਸਤਾਨ ਨਹੀਂ, ਬਾਹਰ ਨਿਕਲ ਕੇ ਅੱਧੇ ਅਕਾਲੀ ਤੇ ਅੱਧੇ ਆਪ ਵੱਲ ਨਹੀਂ ਹੋਣਾ, ਤੇ ਮੈਨੂੰ ਤਾਂ ਦੱਸਿਓ। ਔਰ ਰੰਜ ਇਸ ਗੱਲ ਦਾ ਕਿ ਸਾਡੇ ਸ਼ਹੀਦ ਪਰਿਵਾਰ ਤੇ ਅੱਜ ਭਾਜਪਾ ਦੀ ਝੋਲੀ 'ਚ ਪੈ ਗਏ ਨੇ। ਜੋ ਜੋ ਸੱਚ ਹੈ ਬੋਲਣਾ ਪਏਗਾ ਨਾ। ਤੇ ਜਿਹੜੇ ਸ਼ਹੀਦ ਪਰਿਵਾਰ ਇੱਥੇ ਬੈਠੇ ਨੇ, ਤੁਸੀਂ ਵੀ ਆਪਣੀ ਪੀੜ੍ਹੀ ਥੱਲੇ ਕਰੀ ਝਾਤ ਮਾਰੋ। ਜੇ ਤੇ ਅੱਜ ਵੀ ਖਾਲਿਸਤਾਨ ਤੇ ਖੜੇ ਹੋ ਤੇ ਤੁਸੀਂ ਸ਼ਹੀਦ ਦਾ ਸਿਰ ਉੱਚਾ ਚੁੱਕ ਕੇ ਬੈਠੇ ਹੋ, ਪਰ ਜੇ ਤੁਹਾਡੀ ਵੀ ਵੋਟ ਪਿਛਲੀ ਤੇ ਅਗਲੀ ਕਦੀ ਅਕਾਲੀਆਂ ਨੂੰ ਤੇ ਕਦੀ ਭਾਜਪਾ ਨੂੰ ਤੇ ਕਦੀ ਆਪ ਨੂੰ ਤੇ ਕਦੀ ਕਾਂਗਰਸ ਨੂੰ ਭੁਗਤੀ ਆ, ਤੇ ਸਿਰਫ ਸ਼ਹੀਦ ਦਾ ਨਾਂ ਹੀ ਆ, ਵਾਰਸ ਵੁਰਸ ਤੁਸੀਂ ਵੀ ਕੋਈ ਨਹੀਂ ਹੈਗੇ। ਇਹਨਾਂ ਗੱਲਾਂ ਨੂੰ ਮਹਿਸੂਸ ਕਰੋ। ਸਾਡੇ ਪੁੱਤ, ਸਾਡੇ ਭਰਾ, ਸਾਡੇ ਪਤੀ, ਸਾਡੇ ਪਰਿਵਾਰਕ ਮੈਂਬਰ ਕਿਉਂ ਗਏ ਨੇ ਇਸ ਧਰਤੀ ਤੋਂ? ਉਹ ਇਸ ਕਰਕੇ ਨਹੀਂ ਸੀ ਗਏ ਵੀ ਪਿੱਛੋਂ ਤੁਸੀਂ ਕਮਲ ਦਾ ਫੁੱਲ ਚੁੱਕੀ ਫਿਰਿਓ ਜਾਂ ਝਾੜੂ ਚੁੱਕੀ ਫਿਰਿਓ। ਉਹ ਇਸ ਕਰਕੇ ਗਏ ਸੀ ਵੀ ਖਾਲਿਸਤਾਨ ਦਾ ਝੰਡਾ ਚੁੱਕੀ ਫਿਰਿਓ। ਤੇ ਅੱਜ ਉਹੀ ਥੱਲੇ ਰੱਖ ਕੇ ਤੇ ਅਸੀਂ ਕਹਿੰਦੇ ਜੀ ਨਹੀਂ ਜੀ ਅਸੀਂ ਜ਼ਿੰਦਗੀ ਬੜੀ ਵਧੀਆ ਕੱਟਣ ਨੇ। ਇਦਾਂ ਨਹੀਂ ਲੰਘਣੀ। ਇਹ ਸਮਾਜ ਦੇ ਮੁਤਾਬਕ ਤੇ ਜ਼ਿੰਦਗੀ ਵਧੀਆ ਹੋ ਜਾਏਗੀ, ਗੁਰੂ ਦੇ ਮੁਤਾਬਕ ਤੇ ਸਿੱਖੀ ਦੇ ਮੁਤਾਬਕ ਨਹੀਂ ਹੋਣੀ।
ਸੋ ਜ਼ਿੰਦਗੀ ਭਾਵੇਂ ਚਾਰ ਸਾਲ ਦੀ ਤੇ ਭਾਵੇਂ ਦਸ ਸਾਲ ਦੀ ਹੈ ਤੇ ਗੁਰੂ ਮਹਾਰਾਜ ਜਾਣੇ, ਪਰ ਜਿੰਨਾ ਚਿਰ ਹੈ ਅਰਦਾਸ ਹੈ ਇੱਕ ਵੀ ਰਵੇ ਆਪਣੀ ਆਜ਼ਾਦੀ ਦੇ ਲਈ ਬੋਲਣ ਦੇ ਲਈ, ਰਵੇ ਆਪਣੇ ਖਾਲਿਸਤਾਨ ਦੀ ਪ੍ਰਾਪਤੀ ਦੇ ਸੰਘਰਸ਼ ਕਰਨ ਦੇ ਲਈ, ਤੇ ਜਿੱਦਣ ਥਿੜਕੇ ਉਹ ਤੇ ਗੁਰੂ ਮਹਾਰਾਜ ਜਾਣਨ ਦੁਨੀਆ ਤੇ ਰਹਿਣਾ ਕਿ ਨਹੀਂ ਰਹਿਣਾ, ਪਰ ਜੇ ਥਿੜਕਦੇ ਵੀ ਆ ਤੇ ਪੰਥ ਨੂੰ ਇਹ ਅਪੀਲ ਆ ਵੀ ਭਾਵੇਂ ਸਟੇਜ ਤੋਂ ਗੱਲਾਂ ਜਿਹੜੀਆਂ ਮਰਜ਼ੀ ਹੋਣ, ਜਿੱਦਣ ਲੱਗੇ ਕਿ ਬੰਦਾ ਜਿਹੜਾ ਗੱਲਾਂ ਕਰਦਾ ਸੀ ਉਹ ਤੋਂ ਥਿੜਕ ਗਿਆ, ਚੁੱਪ ਕਰਕੇ ਘਰ ਬਹਾਲ ਦਿਆ ਜੇ ਤੇ ਅਗਲਾ ਬੰਦਾ ਅਗਲੀ ਅਗਵਾਈ ਕਰਨ ਲਈ ਪੰਥ ਆਪ ਚੁਣ ਲੈਂਦਾ ਹੁੰਦਾ। ਬੰਦਿਆਂ ਨਾਲ ਜੁੜ ਕੇ ਤੇ ਅਕਾਲੀ ਦਲ ਦਾ ਬੇੜਾ ਗਰਕ ਹੋਇਆ, ਬੰਦਿਆਂ ਨਾਲ ਜੁੜੇ ਤੇ ਅਕਾਲੀ ਦਲ ਗਰਕ ਹੋਈ ਨਾ, ਤੇ ਜੇ ਬੰਦਿਆਂ ਨਾਲ ਹੀ ਜੁੜਾਂਗੇ ਤੇ ਖਾਲਿਸਤਾਨ ਵੀ ਇੱਕ ਦਿਨ ਗਰਕ ਹੋਏਗਾ। ਵਿਚਾਰਧਾਰਾ ਨਾਲ ਜੁੜਨਾ ਆ, ਇਹ ਨਹੀਂ ਕਿ ਬੰਦਾ ਅੱਜ ਖਾਲਿਸਤਾਨੀ ਤੇ ਤੁਸੀਂ ਮੋਢਿਆਂ ਤੇ ਚੁੱਕਿਆ, ਕੱਲ ਨੂੰ ਹਿੰਦੁਸਤਾਨੀ ਹੋ ਗਿਆ ਤੇ ਤੁਸੀਂ ਮੋਢਿਆਂ ਤੋਂ ਚੁੱਕ ਕੇ ਸਿਰ ਤੇ ਬਹਾਲ ਲਿਆ ਜੀ, ਇਹ ਤੋਂ ਬਿਨਾਂ ਕੋਈ ਸਰਨਾ ਨਹੀਂ ਹੁੰਦਾ। ਤੇ ਇਦਾਂ ਹੀ ਆ, ਮੋਢਿਆਂ ਤੇ ਚੁੱਕੇ ਕੌਮ ਉਦਣ ਤੱਕ ਚੁੱਕੇ ਜਿੱਦਣ ਤੱਕ ਬੰਦੇ ਦਾ ਸੰਘਰਸ਼ ਸਹੀ ਆ। ਜਿੱਦਣ ਸੰਘਰਸ਼ ਲੱਥ ਗਿਆ ਤੇ ਜਦੋਂ ਮਗਰੀ ਉਹ ਜਿਹੜੀ ਆਪਣੀ ਭਰੀ ਲਾ ਕੇ ਪੱਠਿਆਂ ਦੀ ਐ ਕਰਕੇ ਟੋਕਿਆਂ ਦੇ ਮਗਰ ਮਾਰੀ ਦੀ ਨਾ ਚੁੱਕ ਕੇ ਚੁੱਕ ਕਰਕੇ ਐ ਮੋਢਿਆਂ ਤੋਂ ਲਾ ਕੇ ਪਿੱਛੇ ਰੱਖ ਦਿਆ ਕਰੋ ਵੀ ਬਸ ਭਰਾ ਇੰਨਾ ਕੀ ਬੋਝ ਝੱਲਿਆ ਜਾਂਦਾ। ਸੋ ਇਹ ਅਰਦਾਸ ਜ਼ਰੂਰ ਕਰਿਆ ਜੇ ਵੀ ਸਾਡੀ ਸਾਰਿਆਂ ਦੀ ਜ਼ਿੰਦਗੀ ਸਾਡੀ ਆਜ਼ਾਦੀ ਦੇ ਲਈ ਜਿਹੜੀ ਆ ਉਹ ਲੇਖੇ ਲੱਗੇ, ਜਿੰਨੇ ਸਵਾਸ ਹੈ ਨੇ, ਚਾਹੇ ਜਵਾਨੀ ਤੱਕ ਹੈ ਤੇ ਚਾਹੇ ਬੁਢੇਪੇ ਤੱਕ ਆ, ਇਹ ਤੇ ਉਹ ਮਹਾਰਾਜ ਜਾਣਦਾ ਆ। ਇੱਥੇ ਤੇ ਵਰਦੀਆਂ ਗੋਲੀਆਂ ਚੋਂ ਵੀ ਉਹ ਬਚ ਗਏ ਨੇ ਜਿਨ੍ਹਾਂ ਨੇ ਸਿੱਧੀਆਂ ਇੱਕ ਦੂਜੇ ਵੱਲ ਨੂੰ ਚਲਾਈਆਂ, ਜਿੰਨੇ ਰੱਖਣੀ ਸੀ ਅਗਲੇ ਰੱਖ ਲੈਂਦੇ ਨੇ। ਐਦਾਂ ਸਾਹਮਣੇ ਇੱਕ ਦੂਜੇ ਵੱਲ ਨੂੰ ਅਸਾਲਟਾਂ ਚੱਲੀਆਂ ਨੇ, ਅੱਜ ਵੀ ਸਿੰਘ ਜਿਉਂਦੇ ਨੇ ਤੇ ਮਰਨ ਵਾਲਾ ਮੇਰੇ ਵਰਗਾ ਬੈੱਡ ਤੇ ਪਿਆ ਪਿਆ ਰਾਤ ਸੁੱਤਾ ਤੇ ਉੱਠਿਆ ਹੀ ਨਹੀਂ, ਇਹ ਕੁਝ ਨਹੀਂ ਪਤਾ ਕਿੰਨੇ ਕਦੋਂ ਜਾਣਾ। ਪਰ ਜਿੰਨਾ ਚਿਰ ਵੀ ਰਵੇ ਇਹ ਅਰਦਾਸ ਗੁਰੂ ਮਹਾਰਾਜ ਅੱਗੇ ਸੰਗਤੀ ਰੂਪ ਦੇ ਵਿੱਚ ਵੀ ਹੋਵੇ ਤੇ ਸਾਡੇ ਵੱਲੋਂ ਕੱਲੇ ਕੱਲੇ ਵੀ ਹੋਵੇ ਕਿ ਸਾਡੀ ਜ਼ਿੰਦਗੀ ਸਾਡੇ ਇਸ ਨਿਰਮਲ ਪੰਥ ਦੇ ਲੇਖੇ ਲੱਗੇ, ਇਸ ਨਿਰਮਲ ਕਾਰਜ ਦੇ ਲੇਖੇ ਲੱਗੇ ਤੇ ਸਾਡੀ ਮੰਜ਼ਲ ਆਪਣੇ ਮਨਾਂ ਦੇ ਵਿੱਚ ਤੇ ਆਪਣੀ ਜ਼ਬਾਨਾਂ ਤੇ ਸਾਫ਼ ਕਰੋ। ਸਾਡੀ ਮੰਜ਼ਲ ਗਲੀਆਂ ਨਾਲੀਆਂ ਪੱਕੀਆਂ ਕਰਾਉਣੀਆਂ ਨਹੀਂ ਗੀ, ਸਾਡੀ ਮੰਜ਼ਲ ਆਟਾ ਦਾਲ ਸਕੀਮ ਲੈਣਾ ਨਹੀਂ ਗੀ, ਸਾਡੀ ਮੰਜ਼ਲ ਇੱਥੋਂ ਸ਼ਗਨ ਸਕੀਮ ਸਕੀਮ ਲੈਣਾ ਨਹੀਂ ਗੀ, ਔਰ ਸ਼ਹੀਦਾਂ ਦੀ ਮੰਜ਼ਲ ਸਿਰਫ ਇੱਕ ਸਰੋਪਾ ਪਵਾਉਣਾ ਨਹੀਂ, ਸਾਡੀ ਮੰਜ਼ਲ ਜਿੱਥੇ ਆ ਉੱਥੇ ਤੱਕ।